ਇਸ ਲਈ 5 5.5 ਸਾਲਾਂ ਤੋਂ ਉਹ ਅੰਡਰੇਸ ਪਿਆ ਸੀਗਾ ਤੇ ਸਾਨੂੰ ਕੁਝ ਟੈਕਨੀਕਲ ਲੀਡਸ ਪਲੱਸ ਕੁਝ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਕੁਝ ਜਿਹੜੀਆਂ ਲੀਡਸ ਸੀ ਉਹਨੂੰ ਫੋਲੋ ਕਰ ਰਹੇ ਸੀ ਅਸੀਂ ਕੁਝ ਟਾਈਮ ਤੋਂ ਤੇ ਉਹ ਲੀਡਸ ਫੋਲੋ ਕਰਦੇ ਕਰਦੇ ਸਾਨੂੰ ਜਿਹੜੇ ਬੰਦੇ ਮਰਡਰ ਚ ਇਨਵੋਲਡ ਸੀਗੇ ਉਹ ਦੋਨੋਂ ਬੰਦੇ ਆਈਡੈਂਟੀਫਾਈ ਹੋ ਗਏ ਉਹ ਦੋਨਾਂ ਚੋਂ ਇੱਕ ਸੌਰਵ ਨਾਮ ਦਾ ਵਿਅਕਤੀ ਹੈ ਜਿਹਦੀ ਕੀ ਮੌਤ ਹੋ ਚੁੱਕੀ ਹੈ ਤੇ ਜਿਹੜਾ ਦੂਸਰਾ ਅਭਿਸ਼ੇਕ ਔਰ ਫਰਜਤ ਰਾਣਾ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਦੋਨੋਂ ਦੋਨਾਂ ਨੇ ਮਰਡਰ ਇੱਕ ਕਰੀਬ 27 ਮਈ 2018 ਦੀ ਰਾਤ ਦੀ ਗੱਲ ਹੈ ਜਦੋਂ ਰਾਤ ਨੂੰ ਇਹ ਗਾਇਕੀ ਦੀ ਕਲਾਸ ਤੋਂ ਬਾਅਦ ਵਾਪਸ ਆ ਰਹੇ ਸੀਗੇ ਕਬਰਵਾਲਾ ਰੋਡ ਤੇ ਇਹਨਾਂ ਨੂੰ ਇਹ ਦੋਨੋਂ ਬੰਦੇ ਜਿਹੜੇ ਸੀਗੇ ਅਕਿਊਜ਼ਡੇ ਇਹ ਟੱਕਰ ਗਏ ਉੱਥੇ ਤੇ ਇਹਨਾਂ ਨੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਪਿਸਟਲ ਪੁਆਇੰਟ ਤੇ ਜਦੋਂ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹ ਸੌਰਵ ਸੀਗਾ ਇਹ ਨਸ਼ੇ ਦਾ ਆਦੀ ਸੀਗਾ ਦਾ ਇਹਨਾਂ ਦੀ ਆਪਸ ਚ ਕਫਲ ਹੋ ਗਈ ਜਦੋਂ ਕਫਲ ਹੋਈ ਤਾਂ ਇਹ ਸੌਰਵ ਨੂੰ ੱੱਕਾ ਮਾਰ ਕੇ ਇਹਨਾਂ ਨੇ نیچے ਸੁੱਟ ਲਿਆ ਤਾਂ ਇਹ ਦੋਨੋਂ ਬੰਦਿਆਂ ਨੇ ਫਿਰ ਅੰਦਾ ਤੋਂ ਗੋਲੀਆਂ ਚਲਾਨੀਆਂ ਸ਼ੁਰੂ ਕੀਤੀਆਂ ਤੇ ਕਰੀਬ 4 ਤੋਂ 5 ਗੋਲੀਆਂ ਜਿਹੜੀਆਂ ਸੀਗੀਆਂ ਉਹ ਜਿਹੜੇ ਵਿਕਟਿਮ ਹੈ ਉਹਦੇ ਬੋਡੀ ਦੇ ਉੱਤੇ ਵੱਜੀਆਂ ਸੀਗੀਆਂ ਤੇ ਇਮੀਡੀਏਟਲੀ ਉਹਨਾਂ ਦੀ ਡੈਥ ਹੋ ਗਈ ਸੀ ਜਦੋਂ ਕਰੇ ਵਾਪਸ ਨਹੀਂ ਪਹੁੰਚੇ ਤਾਂ ਘਰ ਦੇ ਲੱਭਦੇ ਹੋਏ ਉਸ ਪੁਆਇੰਟ ਤੇ ਕਰ ਪਹੁੰਚ ਗਏ ਜਿੱਥੇ ਕਿ ਇਹ ਜਿਹੜਾ ਬੋਡੀ ਉਹਨਾਂ ਨੂੰ ਮਿਲੀ ਤੇ ਇਹ ਕਾਫੀ ਇੱਚ ਕੋਸ਼ਿਸ਼ ਹੋਈ ਪਰੇ ਟਰੇਸ ਨਹੀਂ ਹੋ ਪਾਇਆ ਤੇ ਸਾਨੂੰ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਕੇਸ ਜਿਹੜਾ ਹੈਗਾ ਇਹਨੂੰ ਟਰੇਸ ਕੀਤਾ ਤੇ ਇਹ ਜਿਹੜਾ ਬੰਦਾ ਇਹ ਚ ਇਨਵੋਲਡ ਹੈਗਾ ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਇਹ ਜਿਹੜੇ ਬੰਦਾ ਫੜੇ ਗਏ ਜਿਹੜਾ ਬੰਦਾ ਇਹ ਦੋਸ ਸੀਗੇ ਇਹ ਇੱਕ ਰਾਹੁਲ ਖੱਟਾ ਗੈਂਗ ਸੀਗਾ ਯੂਪੀ ਦਾ ਇਹ ਉਸ ਗੈਂਗ ਦੇ ਮੈਂਬਰ ਸੀ ਤੇ ਇਹਨਾਂ ਨੇ ਇਹ ਗੱਡੀ ਜਿਹੜੀ ਸਨੇਚ ਕੀਤੀ ਸੀਗੀ ਇਹਨੂੰ ਅੱਗੇ ਇੱਕ ਜਿਹੜੀ ਯੂਪੀ ਤੇ ਹਰਿਆਣਾ ਦੇ ਵਿੱਚ ਉਸ ਟਾਈਮ ਦੌਰਾਨ ਇੱਕ ਗੈਂਗ ਦੇ ਆਪਸ ਦੇ ਵਿੱਚ ਤਸਲ ਚੱਲਦੀ ਪਈ ਸੀਗੀ ਤਾਂ ਉਸ ਇੱਕ ਵਾਰਦਾਤ ਦੇ ਰਿਗਾਰਡਿੰਗ ਯੂਜ਼ ਕਰਨਾ ਸੀ ਇਸ ਗੱਡੀ ਨੂੰ ਤੇ ਉਸ ਗੱਡੀ ਨੂੰ ਵਾਰਦਾਤ ਦੌਰਾਨ ਯੂਜ਼ ਕਰਨ ਦੇ ਮਕਸਦ ਲਈ ਇਹ ਲੁੱਟਖੋ ਜਿਹੜੀ ਕਾਰਦੀ ਕੀਤੀ ਗਈ ਸੀ ਸਰਕੀ ਤੋਂ ਬਾਅਦ ਇਹਦੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿਸ ਵਿੱਚ ਤੁਹਾਨੂੰ ਸਮਾਂ ਖੋ ਲੱਗਿਆ ਪੁਲਿਸ ਨੂੰ 6 ਹਫ਼ਤੇ ਲੱਗੇ। ਇਹ ਕਿਉਂਕਿ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਬਚੇ ਗਏ ਇਹਦੇ ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਪੁੱਛਗਿੱਛ ਤੋਂ ਆਇਆ ਹੈ ਉਹ ਇੱਕ ਕਾਰ ਸਨੇਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ ਤੇ ਕਾਰ ਸਨੇਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ ਵੱਡਾ ਸੈਂਸੇਸ਼ਨਲ ਕ੍ਰਾਈਮ ਹਰਿਆਣਾ ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ ਤੇ ਉਸ ਵਾਸਤੇ ਯੂਜ਼ ਕਰਨਾ ਸੀ ਇਸ ਕਰਕੇ ਇਸ ਨੂੰ ਟਾਈਮ ਲੱਗ ਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ ਉਹਦੀ ਡੈਥ ਵੀ ਹੋ ਚੁੱਕੀ ਹੈ ਗਰੀਬ ਨਾਲ ਦੋ ਸਾਲ ਪਹਿਲਾਂ ਸਰ ਇਹ ਕਿੰਨੇ ਦਿਨ 2018 ਤੋਂ ਲੈ ਕੇ ਇਹ ਜਿਹੜਾ ਕਿਉ ਫੜਿਆ ਹੈ ਇਹ ਕਿੱਥੇ ਰਿਹਾ ਇਹ ਕਿਸੇ ਜੇਲ੍ਹ 'ਚ ਸੀਗਾ ਜਾਂ ਕਿੱਥੇ ਇਹਨੂੰ ਕਾਬੂ ਕਿੱਥੋਂ ਕੀਤਾ ਗਿਆ ਇਹ ਜਿਹੜਾ ਇਹ ਹੀ ਕਿਉ ਸੀਗਾ ਇਹ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਗੈਂਗ ਦਾ ਮੈਂਬਰ ਸੀਗਾ ਤੇ ਇਹ ਕੁਝ ਸਾਲ ਪਹਿਲਾਂ ਇਹ ਫੜਿਆ ਗਿਆ ਸੀ ਯੂਪੀ ਪੁਲਿਸ ਦੁਆਰਾ ਤੇ ਯੂਪੀ ਪੁਲਿਸ ਨੇ ਇਹਨੂੰ ਜੇਲ੍ਹ ਦੇ ਵਿੱਚ ਉਹ ਚ ਕਸਟਡੀ ਦੇ ਵਿੱਚ ਸੀਗਾ ਤੇ ਜਦੋਂ ਸਾਡੇ ਕੋਲ ਇਨਫਾਰਮੇਸ਼ਨ ਆਈ ਤਾਂ ਅਸੀਂ ਇਹਨੂੰ ਕਸਟਡੀ ਚੋਂ ਹੀ ਲੈ ਕੇ ਆਏ ਕਿਸੇ ਹੋਰ ਕੇਸ ਦੇ ਵਿੱਚ ਅਸੀਂ ਜੋ ਚੈੱਕ ਕੀਤਾ ਇਹਦੀ ਇਨਵੋਲਵਮੈਂਟ ਸੀਗੀ ਤਾਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਚੀਜ਼ ਜਿਹੜੀ ਸੀਗੀ ਸਾਹਮਣੇ ਆਈ ਸੀ ਕਿਉਂਕਿ ਸਾਨੂੰ ਇਹਦੀ ਲੀਡ ਸਾਰੀਆਂ ਇਹਦੇ ਤਿੱਕਰ ਪਹੁੰਚਾਰੀਆਂ ਸੀਗੀਆਂ ਇਹ ਚ ਕੇਸ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਡੀ ਟੀਮ ਵੱਲੋਂ ਇਹ ਸਟਾਰਟ ਜਿਹੜਾ ਸੀਗਾ ਇਹ ਲੀਡ ਜਿਹੜੀ ਮਿਲੀ ਸੀਗੀ ਹਿਊਮਨਿਟੀ ਤੋਂ ਮਿਲੀ ਸੀਗੀ ਤੇ ਉਸ ਤੋਂ ਬਾਅਦ ਬੜੀ ਸਟਰੋਂਗ ਟੈਕਨੀਕਲ ਐਨਾਲਿਸਿਸ ਇਹਦੇ ਵਿੱਚ ਹੋਇਆ ਹੈ ਕਰੀਬ 4 ਸਾਲ ਦਾ ਡਾਟਾ ਇਹਦੇ ਵਿੱਚ ਅਸੀਂ ਐਨਲਾਈਜ਼ ਕੀਤਾ ਉਹ ਤੋਂ ਬਾਅਦ ਅਸੀਂ ਇਸ ਬੰਦੇ ਤੇ ਪਹੁੰਚੇ ਸੀ ਸਰ ਇਹ ਗੱਡੀ ਉੱਥੇ ਰਿਕਵਰ ਹੋਈ ਸੀ ਇਹ ਗੱਡੀ ਲੈ ਕੇ ਨਹੀਂ ਭੱਜੀ ਸੀ ਕਿਉਂਕਿ 2018 ਦੀ ਗੱਲ ਹੈ ਕਿਉਂਕਿ ਮਟਰ ਹੋ ਗਿਆ ਸੀਗਾ ਉਹ ਮਟਰ ਮਟਰ ਹੋ ਗਿਆ ਸੀ ਇਸ ਦਾ ਉਸ ਤੋਂ ਬਾਅਦ ਗੱਡੀ ਲੈ ਕੇ ਨਹੀਂ ਭੱਜੀ ਸੀ ਗੱਡੀ ਇਹਦੇ ਲੈ ਕੇ ਤਾਂ ਨਹੀਂ ਗੱਡੀ ਲੈ ਕੇ ਗਈ ਸੀ ਗੱਡੀ ਉੱਥੇ ਮਿਲੀ ਸੀ ਨਹੀਂ ਲੈ ਗਈ ਸੀ ਜਿਹੜਾ ਦੂਸਰਾ ਸਾਥੀ ਆ ਉਹਦੀ ਗੱਲ ਕਦੋਂ ਹੈ ਇਹ ਕਰੀਬ 1 ਸਾਲ ਪਹਿਲਾਂ ਆ ਇਹ ਕਨਫਰਮ ਤਾਂ ਨਹੀਂ ਹੈ ਪਰ ਸ਼ਾਇਦ ਨਸ਼ੇ ਦੀ ওভারਡੋਸ ਕਰਕੇ ਹੀ ਇਹਦੀ ਡੈਥ ਹੋਈ ਸੀ ਹਰਿਆਣਾ ਦਾ ਰਹਿਣ ਵਾਲਾ ਇਸ ਦੇ ਖਿਲਾਫ ਸਾਡ ਨੂੰ ਜੋ ਪੁਚਗਿਛ ਤੋਂ ਤੇ ਐਸ ਪਰ ਰਿਕਾਰਡ ਸਾਨੂੰ ਪਤਾ ਲੱਗਿਆ 7 ਮੁਕਦਮੇ ਤੇ ਦਰਜ ਨੇ ਆਲਰੇਡੀ ਜਿਦੇ ਵਿੱਚ ਯੂਪੀ ਦੇ ਵਿੱਚ 4 ਮੁਕਦਮੇ 2 ਹਰਿਆਣਾ ਦੇ ਵਿੱਚ ਤੇ ਇੱਕ ਇਹ ਪੰਜਾਬ ਦੇ ਵਿੱਚ ਦੱਸ ਰਹੇ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕੱਦਮਾ ਹੈ ਤੇ ਇੱਕ ਹੋਰ ਦੱਸੋ ਸਰ ਹੁਣ ਹਥਿਆਰ ਕਿਹੜੀ ਕਿਹੜੀ ਮਿਲਿਆ ਨਾ ਕੋਈ ਕਵੀ ਮਿਲਿਆ ਜਿੱਦਾਂ ਦੱਸਿਆ ਗਿਆ ਸੀ ਨਾ ਨੰਬਰ ਤੇ ਜਿੰਦਾ ਕਾਰਨ ਇਹ ਇਹਦੇ ਵਿੱਚ ਜਿਹੜੀ ਰਿਕਵਰੀ ਕਿਉਂਕਿ ਅਸੀਂ ਕਸਟਡੀ ਤੋਂ ਲੈਂਦਾ ਹੈ ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ रायपुर रानी खाने ਦੇ ਵਿੱਚ ਇਹਦੀ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ ਆਲਰੇਡੀ ਰਿਕਵਰ ਹੋ ਚੁੱਕਿਆ ਹੈ ਨਹੀਂ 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 ਨਾ ਮੁੰਜਾ ਸੀਗਾ ਇਹ ਡਿਊਰਿੰਗ ਇਨਵੈਸਟੀਗੇਸ਼ਨ ਦੀ ਇਹਦੀ ਅਸੀਂ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ ਉੱਥੋਂ ਉਸ ਕੰਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ 2018 ਚ ਕਿਉਂਕਿ ਉਸ ਸਮੇਂ ਖਬਰਾਂ ਚੀਨੀਆਂ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਇਨਕਾਰ ਮਹਿਲਾ ਦੋਸਤ ਵੀ ਨਾਲ ਸੀਗੀ ਉਸ ਟਾਈਮ ਨਹੀਂ ਉਸ ਟਾਈਮ ਤੇ ਇਹੀ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ ਪਰ ਇਹੀ ਹੈ ਕਿ ਕਿਸ ਵੇਲੇ ਕਿਹਾ ਸੀ ਕਿ ਪ੍ਰੇਮ ਸੰਬੰਧ ਸੀ ਇਹ ਮੈਂ ਤੁਹਾਨੂੰ ਦੱਸ ਦਿੱਤੀ ਜਿਹੜੀ ਪੁਲਿਸ ਤੋਂ ਕਲੀਅਰ ਕਟ ਹੈ ਕਿ ਪਰਸਨਲ ਐਂਗਲ ਇਹਦੇ ਇਨਵੋਲਡ ਨਹੀਂ ਸੀਗਾ ਹਾਂ ਡੂਰਿੰਗ ਇਨਵੈਸਟੀਗੇਸ਼ਨ ਸਾਰੇ ਓਬਵੀਅਸਲੀ ਪੁਲਿਸ ਦਾ ਫਰਜ਼ ਬੰਦਰੀ ਸਾਰੇ ਐਂਗਲ ਜਿਹੜੇ ਸੀ ਸਪੋਰ ਕੀਤੇ ਗਏ ਸੀ ਪਰ ਰਿਐਲਿਟੀ ਜਿਹੜੀ ਕਾਰ ਸਨੈਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ ਜਿਹੜੀ ਰੀਸੈਂਟ ਪਿਛਲੇ ਸਾਲ ਦੋ ਸਾਲ ਦੇ ਵਿੱਚ ਵੈਪਨ ਫੜੇ ਜਾਂਦੇ ਉਹ ਸਾਰੇ ਮੱਧ ਪ੍ਰਦੇਸ਼ ਤੋਂ ਕਾਫੀ ਹੱਦ ਤੱਕ ਕਰਾ ਰਹੇ ਨੇ ਪਰ ਇਹ 2018 ਦਾ ਮੈਟਰ ਹੈ ਇਹ ਯੂਪੀ ਤੋਂ ਆਇਆ ਸੀ ਉਸ ਟੈਂਪੇ ਤੇ ਯੂਪੀ ਦੇ ਹੀ ਰਹਿਣ ਵਾਲੇ ਇਹ ਸ਼ਾਮਲੀ ਦਾ ਰਹਿਣ ਵਾਲਾ ਜਿਹੜਾ